ਜੁੜੇ ਰਹੋ khabar daily plus ਦੇ ਨਾਲ, ਸਿਰਫ ਖਬਰ ਨਹੀਂ, ਤੁਹਾਡੀ ਆਵਾਜ਼।
ਮਹਿਸੂਸ ਕਰ ਰਿਹਾ ਸੀ ਡਰਾਈਵਿੰਗ ਇਨਟੂ ਲੁਧਿਆਣਾ ਕਿ ਲੁਧਿਆਣੇ ਦੀ ਅੱਜ ਜਿਹੜੀ ਵੀ ਤਸਵੀਰ, ਚਾਹੇ ਉਹ ਇਨਫਰਾਸਟ੍ਰਕਚਰ ਦੇ ਮਾਧਿਅਮ ਤੋਂ ਹੈ, ਚਾਹੇ ਉਹ air connectivity, rail connectivity, road connectivity ਦੇ ਮਾਧਿਅਮ ਤੋਂ ਹੈ, ਚਾਹੇ ਉਹ ਬਾਈਪਾਸ ਨਿਕਲੇ ਹੈ ਜਾਂ ਟ੍ਰੈਫਿਕ ਨੂੰ ਕਿਸੇ ਹੱਦ ਤੱਕ ਐਲੀਵੇਟਡ ਰੋਡ ਨੂੰ ਡੀਕੰਜੈਸਟ ਕਰਨ ਦੇ ਇਸ਼ੂਜ਼ ਨੇ, ਜਦ ਮੈਂ ਵੇਖਦਾ, ਵਿਚਾਰਦਾ, these were all done Shiromani Akalidal ਜਦੋਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਇਹਨਾਂ ਪ੍ਰੋਜੈਕਟਸ ਨੂੰ ਪਰਸਨਲੀ ਵਿਊ ਔਰ ਰਿਵਿਊ ਕਰਦੇ ਸਨ। ਐਂਡ ਉਸ ਸਮੇਂ ਤੋਂ ਬਾਅਦ 7.5 years have crossed. 5 ਸਾਲ ਪਹਿਲਾਂ ਕਾਂਗਰਸ ਨੇ ਕੁਝ ਨਹੀਂ ਕੀਤਾ। ਮੈਨੂੰ ਬੜੀ ਹੈਰਾਨਗੀ ਹੁੰਦੀ ਹੈ ਦੈਟ ਉਹਨਾਂ ਦੇ ਪ੍ਰਧਾਨ ਸਾਹਿਬ ਇਥੋਂ ਇਲੈਕਸ਼ਨ ਲੜ ਰਹੇ ਹਨ, with on what issues ਉਹ ਐਡਰੈਸ ਕਰਨਗੇ ਇਸ ਗੱਲ ਨੂੰ ਕਿ how 5 years were wasted in the Congress regime. ਔਰ 2.5 ਸਾਲ ਜਿਹੜੇ ਅੱਜ ਦੇ ਮੌਜੂਦਾ ਨੇ, ਮੈਂ ਉਹਦੇ ਤੇ ਜ਼ਰੂਰ ਥੋੜਾ ਜ਼ੋਰ ਦੇ ਕੇ ਗੱਲ ਕਰੂੰਗਾ। ਅ ਚੀਫ ਮਿਨਿਸਟਰ ਭਗਵੰਤ ਮਾਨ ਔਰ ਉਹਨਾਂ ਦੇ ਜੋ ਪਰਸਨਲ, ਮੈਂ ਕਹਿ ਸਕਦਾ ਉਹਨਾਂ ਦੀ ਜੋ ਕਾਰਗੁਜ਼ਾਰੀ ਹੈ, it's in serious doubt and question. ਅੱਜ ਬਾਰਡਰ ਸਟੇਟ ਹੋਣ ਦੇ, ਪੰਜਾਬ ਬਾਰਡਰ ਸਟੇਟ ਹੈ ਔਰ ਇਸ ਬਾਰਡਰ ਸਟੇਟ ਦੀ ਅੱਜ ਸਭ ਤੋਂ ਵੱਡੀ, ਮੈਂ ਸਮਝ ਸਕਦਾ, ਕਹਿ ਸਕਦਾ ਕਿ ਜਿਹੜੀ ਕਮੀ ਪੇਸ਼ੀ ਹੈ, ਉਹ ਲਾਅ ਐਂਡ ਆਰਡਰ ਹੈ। ਜੇ ਤੁਸੀਂ ਕਿਸੇ ਆਪ ਦੇ ਸਿਟੀਜ਼ਨ ਨੂੰ ਸੇਫਟੀ ਔਰ ਸਿਕਿਉਰਿਟੀ ਨਹੀਂ ਪ੍ਰੋਵਾਈਡ ਕਰ ਸਕਦੇ, ਤੁਸੀਂ ਆਪਦੇ ਸੂਬੇ ਦੀ ਕਿਵੇਂ ਡਿਵੈਲਪਮੈਂਟ ਕਰਾ ਸਕਦੇ ਹੋ ਜਾਂ ਕਿਵੇਂ ਤੁਸੀਂ ਸਮਝੋਗੇ ਕਿ ਇੱਥੇ ਇਨਵੈਸਟਮੈਂਟ ਆਊਗੀ? ਔਰ ਇਹੀ ਕਾਰਨ ਹੈ ਕਿ ਜੇ ਤੁਸੀਂ 2.5 ਸਾਲ ਦਾ ਪੀਰੀਅਡ ਵੇਖੋ, ਬਿਗ ਇੰਡਸਟਰੀਅਲਿਸਟ ਜਿਹੜੇ ਜਦੋਂ ਅਸੀਂ ਇਨਵੈਸਟ ਸਮਿਟ ਕੀਤਾ ਸੀ, ਜਿਹੜੇ ਆਏ, ਮੋਹਾਲੀ ਵੀ ਆਏ ਸਨ ਔਰ ਵੱਡੇ ਪੱਧਰ ਤੇ ਆਏ ਸਨ, all the big industries of India, ਚਾਹੇ ਉਹ ਹੋਟਲ ਇੰਡਸਟਰੀ ਸੀ, ਚਾਹੇ ਉਹ ਟੈਲੀਕਮਿਊਨੀਕੇਸ਼ਨ ਸੀ, ਚਾਹੇ ਉਹ ਫੂਡ ਪ੍ਰੋਸੈਸਿੰਗ ਸਨ, they all came and invested in thousands of crores. ਮਗਰ ਅੱਜ ਉਹ ਇਨਵੈਸਟਰ ਸੈਂਟੀਮੈਂਟ ਕਿੰਨਾ ਲੋ ਹੈ ਭਗਵੰਤ ਮਾਨ 'ਚ ਕਿ ਇਹ ਬੰਬੇ ਗਏ, ਜਿਹੜਾ ਦੇਸ਼ ਦਾ ਲੀਡਿੰਗ ਇੰਡਸਟਰੀਅਲਿਸਟ ਨੇ, ਉਹ ਇਹਨਾਂ ਨੂੰ ਮਿਲਣਾ ਹੀ ਪਸੰਦ ਨਹੀਂ ਕੀਤਾ। ਔਰ ਇਹਨਾਂ ਨੇ ਆਪਦੀ ਜੋ ਇਹਨਾਂ ਦੀ ਫੇਵਰੇਟ ਹੌਬੀ ਹੈ, ਉਹ ਖਾ ਪੀ ਕੇ ਉੱਥੋਂ ਮੁੜਿਆ। ਜਿਵੇਂ ਜਰਮਨੀ ਗਏ ਸਨ, ਜਰਮਨੀ ਤੋਂ ਇਨਵੈਸਟਮੈਂਟ ਕੀ ਆਈ ਇਹ ਤਾਂ ਕਿਸੇ ਨੂੰ ਨਹੀਂ ਚੇਤੇ ਆਉਂਦਾ, ਮਗਰ ਇਹ ਗੱਲ ਚੇਤੇ ਆਉਂਦੀ ਹੈ ਕਿ ਜਰਮਨੀ ਦੇ ਜਹਾਜ਼ ਚੜ੍ਹਨ ਤੋਂ, ਕਿਉਂਕਿ ਖਾਧੀ ਪੀਤੀ ਵੱਧ ਸੀ, ਇਹਨਾਂ ਨੂੰ ਜਹਾਜ਼ ਨਹੀਂ ਚੜ੍ਹਨ ਦਿੱਤਾ, ਇਹ ਤਾਂ ਰੋਜ਼ ਦੀ ਸੁਰਖੀ ਬਣੀ। ਸੋ ਜਦੋਂ ਕੋਈ ਮੁੱਖ ਮੰਤਰੀ ਕਿਸੇ ਕੰਟਰੀ ਗਿਆ ਹੋਵੇ, ਉੱਥੋਂ ਕਿਹੜੀ ਬਿਗ ਟਿਕਟ ਇਨਵੈਸਟਮੈਂਟ ਆਈ ਹੋਵੇ ਜਾਂ ਕਿਹੜੇ ਸੂਬੇ 'ਚ ਸਾਰੇ punjab ਸਾਰੇ ਦੇਸ਼ 'ਚ ਫਿਰੇ ਨੇ, ਤੁਹਾਨੂੰ ਇੱਕ ਵੀ ਇਹ ਜਿਹੀ ਚੀਜ਼ ਤੁਸੀਂ ਪਿੰਨ ਪੁਆਇੰਟ ਨਹੀਂ ਕਰ ਸਕੋਗੇ ਕਿ ਭਗਵੰਤ ਮਾਨ ਗਏ ਤੇ ਇਹ ਕਾਮਯਾਬੀ ਲੈ ਕੇ ਆਏ। ਹਾਂ, ਮਗਰ ਉੱਥੇ ਖਾਧੀ ਪੀਤੀ 'ਚ ਕੀ ਕਰਕੇ ਆਏ ਉਹ ਸਭ ਦੇ ਚੇਤੇ ਆ ਜਾਊਗਾ। ਸਾਧ ਸੰਗਤ ਜੀ, ਜਿੱਥੇ ਫੇਮਸ ਸਿੰਗਰ ਸਿੱਧੂ ਮੂਸੇਵਾਲਾ, ਨੰਗਲ ਅੰਬੀਆਂ ਔਰ ਰੋਜ਼ 'ਚ ਵੱਡੀ ਗਿਣਤੀ 'ਚ ਲਾਰੈਂਸ ਬਿਸ਼ਨੋਈ ਵਰਗੇ ਜੇਲ੍ਹ 'ਚੋਂ ਬਹਿ ਕੇ ਇੰਟਰਵਿਊਆਂ ਦੇਣ, ਥ੍ਰੈਟ ਕਰਨ, ਅੱਜ ਵੀ ਗੋਲਡੀ ਬਰਾੜ ਵੱਡੇ ਪੱਧਰ ਤੇ, ਅੱਜ ਵੀ ਗੋਲਡੀ ਬਰਾੜ ਜਿਵੇਂ ਆਪਾਂ ਇੱਥੇ ਬੈਠੇ ਆ, ਮੈਂ ਕਹਿ ਸਕਦਾ ਦਾਅਵੇ ਨਾਲ ਕਿ ਜਿੰਨੇ ਡਿਵੈਲਪਰਸ ਨੇ, ਲੈਂਡ ਡਿਵੈਲਪਰਸ, ਹੋਟੈਲੀਅਰਸ ਨੇ ਜਾਂ ਹਸਪੀਟਲਸ ਨੇ, ਉਹ ਦੱਸਦੇ ਹੀ ਨਹੀਂ ਜੀ, but they all got have been issued threats. ਸੋ ਜਿੱਥੇ ਲਾਅ ਐਂਡ ਆਰਡਰ he collapse ਹੈ, ਉੱਥੇ ਹੋਰ ਕੀ ਦਿਓਗੇ? ਔਰ ਜੋ ਮੇਰੇ ਕੋਲ ਜੋ ਕੈਂਡੀਡੇਟ ਸਾਹਿਬ, ਇਹ ਬੰਦ ਹੋ ਰਿਹਾ ਯਾਰ ਬਾਰ ਬਾਰ, ਜੋ ਕੈਂਡੀਡੇਟ ਸਾਹਿਬ ਖਲੋਤੇ ਨੇ, ਮੈਂ ਸਮਝਦਾ ਕਿ ਜਿੰਨੀ ਘੱਟ ਗੱਲ ਭਾਜਪਾ ਦੇ ਕੈਂਡੀਡੇਟ ਦੀ ਕੀਤੀ ਜਾਵੇ ਉਨੀ ਚੰਗੀ ਹੈ, ਕਿਉਂਕਿ ਫੋਰਗੇਟ the fact that ਉਹਨਾਂ ਨੇ ਕਿਸੇ ਦਾ 15 ਸਾਲ ਦਾ, ਮੈਨੂੰ ਲੱਗਦਾ ਉਹਦਾ ਤਾਂ ਫੇਮਸ ਰਿਕਾਰਡ ਹੈ ਕਿ ਕਿਸੇ ਦਾ ਫੋਨ ਹੀ ਨਹੀਂ ਚੁੱਕਣਾ, ਤੇ ਜਿਹਨੇ ਫੋਨ ਹੀ ਨਹੀਂ ਚੁੱਕਣਾ ਉਹਨੇ ਕਿਸੇ ਦਾ ਸਮੱਸਿਆ ਕੀ ਹੱਲ ਕਰਨੀ ਹੈ। ਬਟ ਫੋਰਗੇਟ that, ਕਿੰਨੀ ਮੌਕਾ ਪ੍ਰਸਤੀ ਪੋਲਿਟਿਕਸ ਕਰਦੇ ਆ। ਪਹਿਲਾਂ ਕਾਂਗਰਸ ਆਈਡੀਓਲੋਜੀ ਔਰ ਅੱਜ ਆਪੋਜ਼ਿਟ ਆਈਡੀਓਲੋਜੀ, ਜਿਹਨੇ ਕਾਂਗਰਸ ਪਾਰਟੀ 'ਚ ਰਹਿੰਦਿਆਂ ਪਤਾ ਨਹੀਂ ਭਾਜਪਾ ਨੂੰ ਕਿਹੜੀ ਕਿਹੜੀ ਗੱਲ ਲਈ ਅਕਿਊਜ਼ ਕੀਤਾ, ਔਰ ਅਬਿਊਜ਼ ਕੀਤਾ। ਅੱਜ ਕਿਉਂਕਿ ਇੱਕ ਟਿਕਟ ਮਿਲ ਗਈ, ਮੌਕਾ ਪ੍ਰਸਤੀ ਪੋਲਿਟਿਕਸ ਕਰਨੀ ਸੀ, ਅੱਜ ਉਸ ਪਾਰਟੀ 'ਚ ਆ ਕੇ ਉਹਨਾਂ ਦੇ ਗੁਣਗਾਨ ਕਰਨ ਲੱਗ ਗਏ। If you take out his speeches, ਜੋ ਪਾਰਲੀਮੈਂਟ 'ਚ ਚਲੋ ਕਦੇ ਕਦੇ ਬੋਲੇ, ਜਿੰਨਾ ਬੋਲੇ ਆ, ਉਹਨਾਂ ਨੇ ਤਾਂ ਹਮੇਸ਼ਾ ਭਾਜਪਾ ਨੂੰ ਕ੍ਰਿਟਿਸਾਈਜ਼ ਕੀਤਾ। ਅੱਜ ਦੀ ਬੇਸ਼ਰਮੀ ਵੇਖੋ ਕਿ ਅੱਜ ਇੱਕ ਟਿਕਟ ਮਿਲ ਗਈ ਤੇ ਮੈਂ ਕਹਿੰਦਾ ਜੀ ਇੰਨਾ ਛੇਤੀ ਤਾਂ ਕੋਈ ਜਿਮਨੈਸਟ ਨਹੀਂ ਸਮਰਸੌਲਟ ਮਾਰਦਾ ਜਿੰਨੀ ਛੇਤੀ ਇਹਨਾਂ ਨੇ ਸਮਰਸੌਲਟ ਮਾਰੀ। ਮਤਲਬ ਕਿ ਇਹ ਤਾਂ ਵੱਡੇ ਵੱਡੇ ਕਲਾਕਾਰਾਂ ਨੂੰ ਫੇਲ ਕਰ ਦੇਣ। ਔਰ ਬੀਜੇਪੀ ਨੇ ਜਿੰਨਾ ਮੈਂ ਕਹਿੰਦਾ ਜੀ ਜੋ ਉਹਨਾਂ ਦੀਆਂ ਪਾਲਿਸੀਜ਼ ਨੇ, it has hurt the Punjab industry in the biggest fashion, in the biggest way. ਲੁਧਿਆਣੇ ਦੀ ਆਵਾਜ਼ ਬੁਲੰਦ ਕਰਕੇ ਲੁਧਿਆਣੇ ਨੂੰ ਫਾਇਦਾ ਪਹੁੰਚਾ ਸਕੇ, ਲੁਧਿਆਣੇ ਨੂੰ ਅੱਗੇ ਲਿਜਾ ਸਕੇ। ਮੇਰੀ ਤਾਂ ਇਹ ਇੱਕ ਫਿਕਸਡ ਮੈਚ ਚੱਲ ਰਿਹਾ ਤੁਹਾਡੇ ਇੱਥੇ। ਇੱਕ ਐਮਐਲਏ ਸਾਹਿਬ ਨੇ, ਬੀਬੀ ਜੀ ਆਮ ਆਦਮੀ ਪਾਰਟੀ ਦੇ, ਕੀ ਨਾਂ ਜੀ?
ਰਜਿੰਦਰ ਕੌਰ।
ਰਜਿੰਦਰ ਕੌਰ ਜੀ, ਉਹ ਗੱਲ ਕਰ ਰਹੇ ਆ ਕਿਸੇ ਨਾਲ ਤੇ ਉਹ ਆਪ ਹੀ ਕਹੀ ਜਾ ਰਹੇ ਆ ਪੱਪੀ ਨੂੰ ਤੇ ਭਗਵੰਤ ਮਾਨ ਨੇ ਖੜਾ ਕੀਤਾ ਕਿਉਂਕਿ ਭਗਵੰਤ ਦਾ ਪਿਆਰ ਹੈ ਬਿੱਟੂ ਨਾਲ। ਹੁਣ ਭਗਵੰਤ ਦਾ ਪਿਆਰ ਤਾਂ ਇਕੱਲੇ ਬਿੱਟੂ ਨਾਲ ਨਹੀਂ, ਇਹਦਾ ਰਾਜੇ ਵੜਿੰਗ ਨਾਲ ਵੀ ਹੈ, ਕਿਉਂਕਿ ਉਹ ਉਹਦੀ ਇਕੱਲਾ ਰਾਜਾ ਆਸ਼ੂ ਜਦ ਅੰਦਰ ਦੇਤਾ ਵਿਜੀਲੈਂਸ 'ਚ, ਤੇ ਭਗਵੰਤ ਨੇ ਤਾਂ ਆਪਣਾ ਰਾਜੇ ਨੇ ਤਾਂ ਉਹ ਤੋਂ ਵੱਡਾ ਘਪਲਾ ਕੀਤਾ। ਬੱਸਾਂ ਦੇ ਬਾਡੀਆਂ ਦੇ ਸਵਾਲ ਹੁੰਦੇ ਆ, ਬੱਸਾਂ ਦੇ ਬਾਡੀ ਦੀ ਇਨਕੁਆਇਰੀ ਨਹੀਂ ਹੁੰਦੀ। ਔਰ ਇਹ ਮੇਰੇ ਸਵਾਲ ਨਹੀਂ, ਭਗਵੰਤ ਮਾਨ ਨੇ ਫਲੋਰ ਆਫ the house 'ਚ ਕੀ ਕਿਹਾ ਕਿ ਮੈਨੂੰ ਪਤਾ ਤੂੰ ਕਿੰਨੀਆਂ ਬਾਡੀਆਂ 'ਚੋਂ ਪੈਸੇ ਖਾਦੇ ਆ, ਮਗਰ it stops there. ਸੋ ਕਿਹਨੂੰ ਫਿਕਸਡ ਮੈਚ ਕਹੋਗੇ ਕਿ ਨਹੀਂ ਕਹੋਗੇ? ਔਰ ਦੂਜੀ ਗੱਲ, ਕਾਂਗਰਸ ਪਾਰਟੀ ਦੇ ਸੀਨੀਅਰ ਮੋਸਟ ਲੀਡਰ ਰਾਹੁਲ ਗਾਂਧੀ ਨੇ, ਉਹ ਤੇ ਅੱਜ ਖਬਰ ਵੀ ਲੱਗੀ ਆ, who has he voted for in Delhi? ਉਹਨੇ ਝਾੜੂ ਨੂੰ ਵੋਟ ਪਾਤੀ ਹੈ। ਜਦ ਰਾਹੁਲ ਗਾਂਧੀ ਝਾੜੂ ਨੂੰ ਵੋਟ ਪਾ ਰਿਹਾ, ਮਤਲਬ ਉਹਨੂੰ ਕਾਂਗਰਸ 'ਚ ਭਰੋਸਾ ਨਹੀਂ ਰਹਿ ਗਿਆ। ਔਰ ਕੇਜਰੀਵਾਲ ਸਾਹਿਬ ਨੂੰ ਕਹਿ ਰਹੇ ਤੂੰ ਹੁਣ ਪੰਜੇ ਨੂੰ ਪਾ ਦੇ। ਇਹ ਦੋਵਾਂ ਨੂੰ ਆਪਦੀ ਪਾਰਟੀ 'ਚ ਬੇਭਰੋਸਗੀ ਹੋਈ ਹੋਈ ਆ। ਪਤਾ ਨਹੀਂ ਲੋਕਾਂ ਨੂੰ ਕਿਸ ਬੇਸ਼ਰਮੀ ਨਾਲ ਜਾ ਕੇ ਕਹਿੰਦੇ ਕਿ ਪਾ ਦਿਓ ਸਾਨੂੰ ਵੋਟ। ਹਾਂਜੀ, ਸੁਣਾ ਦਿਆਂਗੇ, ਕਾਹਲੇ ਨਾ ਪਿਆ ਕਰੋ, ਸਾਰਾ ਕੁਝ ਤੁਹਾਡੇ ਕੋਲ ਹੀ ਆਉਣਾ, ਤੁਹਾਡੇ ਬਗੈਰ ਤਾਂ ਸਾਡੀ ਵੀ ਗਤੀ ਨਹੀਂ। ਤੁਹਾਨੂੰ ਸੁਣਾ ਦਿਆਂਗਾ, ਜੇ ਮੇਰੀ ਤਸੱਲੀ ਹੈ ਤੁਹਾਡੀ ਤਾਂ ਹੋ ਹੀ ਜਾਊਗੀ। ਮੈਂ ਤਸੱਲੀ ਬਗੈਰ ਕੋਈ ਚੀਜ਼ ਲਿਆਉਂਦਾ ਨਹੀਂ। ਉਹ ਆਪ ਦੇਖੋ, ਆਮ ਆਦਮੀ ਪਾਰਟੀ ਦਾ ਐਮਐਲਏ ਕੀ ਕਹਿ ਰਿਹਾ ਕਿ ਇੱਥੇ ਫਿਕਸਡ ਮੈਚ ਆ, ਸਾਡਾ ਤਾਂ ਕੈਂਡੀਡੇਟ ਏਡਾ ਨਿਕੰਮਾ ਦਿੱਤਾ। ਉਹ ਆਪ ਹੀ ਨਿਕੰਮਾ ਕਹੀ ਜਾਂਦੇ ਹੋ, ਮੇਰੇ ਤਾਂ ਕਹਿਣ ਦੇ ਆ ਤੇ ਦਸਤਾਰ ਸਜਾਉਂਦੇ ਆ। ਜਦੋਂ ਦਿੱਲੀ ਜਾ ਕੇ ਉਸ ਹੌਟ ਸੀਟ ਤੇ ਬੈਠਦੇ ਆ ਜਿੱਥੇ ਪੰਜਾਬ ਦੇ ਹੱਕ ਦੇ ਫੈਸਲੇ ਲੈਣੇ ਆ, ਉਹਨੂੰ ਪੰਜਾਬ ਚੋਂ ਕੋਈ ਅੰਨਦਾਤਾ ਉੱਠ ਕੇ ਆਵੇ ਤੇ ਉੱਤੇ ਗੋਲੀਆਂ ਨਾਲ, ਅਥਰੂ ਗੈਸਾਂ ਨਾਲ ਉਹਨਾਂ ਤੇ ਫੋਰਸ, ਸਟੇਟ ਮਸ਼ੀਨਰੀ ਵਰਤੀ ਜਾਂਦੀ ਹੈ ਤੇ ਉਹ 750 ਪਹਿਲਾਂ ਸ਼ਹੀਦ ਕਰਾਤੇ ਆ, ਹੁਣ ਚੁੱਪ ਕਰਨ ਦੇ ਗੋਲੀ ਮਾਰੀ। ਕਿਤੇ ਇੱਕ ਵਾਰੀ ਵੀ ਮੋਦੀ ਸਾਹਿਬ ਨੇ ਕਿਹਾ ਕਿ ਇਹ ਸਟੇਟ ਐਕਸ਼ਨ ਇਹ ਗਲਤ ਹੈ?
ਮੰਤਰੀ ਸਾਹਿਬ ਕੱਲ ਤੁਹਾਡੇ ਹਲਕੇ 'ਚ ਸੀਗੇ, ਰੋਡ ਸ਼ੋਅ ਉਹਨਾਂ ਨੇ ਕੱਢਿਆ। ਰੋਡ ਸ਼ੋਅ ਦੌਰਾਨ ਉਹਨਾਂ ਨੇ ਕਿਹਾ ਕਿ ਇੱਥੇ ਜਿੰਨਾ ਵੀ ਮਜੀਠੀਏ ਦੀ ਗੁੰਡਾਗਰਦੀ ਅਸੀਂ ਖਤਮ ਕਰਾਂਗੇ ਤੇ ਝੂਠੇ ਪਰਚੇ ਜੋ ਉਹਨਾਂ ਨੇ ਕੀਤੇ ਨੇ, ਉਹ ਵੀ ਖਤਮ ਕਰਾਂਗੇ।
ਇਹ ਭਗਵੰਤ ਨੂੰ ਨਾ, ਇਹ ਜੁਗਨੂ ਨੂੰ ਬਾਹਲਾ ਸੀਰੀਅਸਲੀ ਨਾ ਲਿਆ ਕਰੋ। ਇਹ ਢਾਈ, ਉਹਨੂੰ ਕਹੋ ਤੈਨੂੰ 2.5 ਸਾਲ ਹੋ ਗਏ ਮੁੱਖ ਮੰਤਰੀ ਬਣਿਆ ਨੂੰ, ਹੁਣੇ ਚੇਤੇ ਆਇਆ? ਉੱਥੇ ਇਹ ਵੀ ਕਰਦਾ ਸੀ, ਮਿੰਨਤਾਂ ਵੀ ਕਰਦਾ ਸੀ ਮਜੀਠੇ ਆ ਕੇ ਕਿ ਪੱਤੇ ਵੀ ਰੰਗ ਬਦਲ ਜਾਂਦੇ ਆ, ਤੁਸੀਂ ਵੀ ਬਦਲੋ। ਕਿੱਡਾ ਕਰੈਕਟਰਲੈਸ ਬੰਦਾ ਕਿ ਉਹਦਾ ਟੱਬਰ ਦੇ ਜੀ ਦੱਸੀ ਜਾਂਦੇ। ਸਾਹਿਬ ਸਾਹਿਬ, ਜਿਹੜਾ ਇਸ ਦਸਤਾਰ ਦਾ ਸਤਿਕਾਰ ਨਾ ਨਾ ਕਰੇ, ਮੈਂ ਉਹਨੂੰ ਬੰਦਿਆਂ ਚੋਂ ਨਹੀਂ ਗਿਣਦਾ। ਇਹ ਮੇਰੇ ਮਾਲਕ ਦੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਖਸ਼ੀ ਹੋਈ ਦਸਤਾਰ ਹੈ। ਤੇ ਤੂੰ ਪਾਣੀ ਦੀ ਬੋਤਲ ਇੱਕ ਨਿਆਣੇ ਨੂੰ ਵੀ ਕਹਿ ਦਿਓ ਕਿ ਜੂਠਾ ਪਾਣੀ ਆਪਦੇ ਸਿਰ 'ਚ ਪਾ ਦੇਵੇ, ਗਰਮੀ ਸਾਨੂੰ ਨਹੀਂ ਲੱਗਦੀ? ਸਰ ਜੀ, ਤੁਹਾਨੂੰ ਨਹੀਂ ਲੱਗਦੀ? ਤੁਸੀਂ ਕਰੋਗੇ ਉਹ ਗੁਸਤਾਖੀ? ਕਦੇ ਨਹੀਂ ਕਰੋਗੇ, ਕਿਉਂਕਿ ਇਹ ਮਾਲਕ ਦੀ ਬਖਸ਼ੇ ਹੋਏ ਕਕਾਰ ਨੇ। ਇਹ ਜਿਹਾ ਨਿਕੰਮਾ, ਨੀਚ, ਕਰੈਕਟਰਲੈਸ ਬੰਦਾ ਕੀ ਕਵੇ ਕੀ ਨਾ ਕਵੇ, I don't even waste my time on it. ਔਰ ਤੂੰ ਸਾਡਾ ਫਿਕਰ ਕਰਨ ਦੀ ਜਗ੍ਹਾ ਜਿਹੜੇ ਸ਼ਰਾਬ ਘੁਟਾਲੇ 'ਚ ਔਰ ਸ਼ਰਾਬ ਮਾਫੀਆ ਤੇ ਰੇਤ ਮਾਫੀਆ ਤੇ ਸਰਕਾਰ ਚੱਲ ਰਹੀ ਹੈ, ਭਾਜਪਾ ਦੇ ਰਹਿਮੋ ਕਰਮ ਤੇ ਚੱਲ ਰਹੀ ਹੈ, ਭਾਜਪਾ ਦੇ ਟਾਊਟੀਕਰਨ ਕਰਕੇ ਚੱਲ ਰਹੀ ਹੈ, ਉਹ ਕੀ ਕਹਿੰਦੇ ਕੀ ਨਹੀਂ ਕਹਿੰਦੇ, ਇਹਦਾ ਅਸਰ ਕੋਈ ਨਹੀਂ।
ਸਰ, ਲੁਧਿਆਣੇ ਨੂੰ ਲੈ ਕੇ ਕੀ ਪਲਾਨਸ ਨੇ ਸਰ?
ਦੇਖੋ, ਲੁਧਿਆਣੇ ਲਈ ਇੱਕ ਤਾਂ I think you must appreciate, ਮੈਂ ਛੋਟੇ ਜਿਹੇ ਛੋਟੀ ਗੱਲਾਂ ਹੀ ਕਰੂੰਗਾ। ਮੈਂ ਸ਼ੁਰੂ ਗੱਲ ਉਸੇ ਤੋਂ ਕੀਤੀ ਸੀ। ਲੁਧਿਆਣੇ ਦੇ ਹਾਲਾਤ 2007 ਤੋਂ ਪਹਿਲਾਂ ਵੀ ਤੁਸੀਂ ਵੇਖੇ ਸੀ ਔਰ 2007 ਤੋਂ ਬਾਅਦ ਜਿਹੜੀ ਆ ਜਿੰਨਾ ਇਨਫਰਾਸਟ੍ਰਕਚਰ ਹੈ, it's all because of Shiromani Akalidal, ਜੋ ਉਸ ਵੇਲੇ ਸਮਾਂ ਪਲੈਨਿੰਗ ਹੋਈ। ਈਵਨ ਦਾ ਬਾਈਪਾਸ ਜਿਹੜਾ ਨਹਿਰ ਦੇ ਨਾਲ ਨਾਲ ਜਾਂਦਾ ਜਾਂ ਨਹਿਰ। ਹਾਂਜੀ, ਅੱਛਾ ਜੀ, ਤੇ ਟੈਕਸ ਕੌਣ ਦਿੰਦਾ ਜੀ? ਇਹ ਕੇਂਦਰ ਮੋਦੀ ਦੇ ਪੈਸੇ ਚੋਂ ਆਉਂਦਾ? ਐਸਾ ਹੈ ਕਿ ਨਹੀਂ ਹੈ ਜੀ ਕਿ ਤੁਸੀਂ ਅੱਜ ਕਹਿਣਾ ਚਾਹੁੰਦੇ ਹੋ ਪੰਜਾਬ ਨੂੰ ਅੱਡ ਕਰ ਦਿਓ? ਦੇਖੋ, ਇਹ ਫੈਡਰਲ ਸਟਰਕਚਰ ਹੈ। ਫੈਡਰਲ ਸਟਰਕਚਰ 'ਚ ਪੈਸੇ ਦੀ ਕਲੈਕਸ਼ਨ ਔਰ ਉਹਦੀ ਡੈਵੋਲੂਸ਼ਨ, ਕਿ ਪੈਸੇ ਦੀ ਵੰਡ ਪ੍ਰਣਾਲੀ, ਕਿਉਂਕਿ ਅਸੀਂ ਇੱਕ ਫੈਡਰਲ ਸਟਰਕਚਰ 'ਚ ਰਹਿ ਰਹੇ ਹਾਂ, ਉਹਦੇ 'ਚ ਰਹਿੰਦੀ ਹੈ। ਮਗਰ ਕੀ ਹੈ, ਅੱਜ ਦਾ ਹੀ ਢਾਂਚਾ ਹੈ, ਇਹ ਪਹਿਲਾਂ ਦਾ ਵੀ ਸੀ।
ਮੈਂ ਪੁੱਛਿਓ ਕਿ ਜਿਹੜੇ ਤੁਸੀਂ ਇੱਥੇ ਬੰਦੇ ਬਣਾਏ, ਉਹਨਾਂ ਚੋਂ ਕਿਹੜਾ ਬੜਾ ਭਲਵਾਨ ਉਤਾਰਿਆ ਤੁਸੀਂ? ਉਹ ਸਾਡੇ ਹੀ ਵਿਚਾਰੇ ਕਾਗਜ਼ ਆ ਜਿਹੜੇ ਹਵਾ ਦੇ ਬੁੱਲੇ ਵਾਂਗੂ ਸਵੇਰੇ ਉਡਾ ਦਿਓ ਤੁਸੀਂ ਜਿੱਧਰ ਮਰਜ਼ੀ ਨੂੰ। ਉਹ ਵਸੁੰਧਰਾ ਰਾਜੇ ਵਰਗੇ ਵਿਹਲੇ ਕਰਤੇ। ਉਹ ਜਿਹੜਾ ਮੁੱਖ ਮੰਤਰੀ ਬਣਾਇਆ, ਉਹਨੂੰ ਤਾਂ ਅੱਧੀਆਂ ਗੱਲਾਂ ਦਾ ਨਹੀਂ, ਬੇਸਿਕ ਚੀਜ਼ਾਂ ਦਾ ਨਹੀਂ ਪਤਾ ਲੱਗਦਾ। ਮੱਧ ਪ੍ਰਦੇਸ਼ ਸ਼ਿਵਰਾਜ ਚੌਹਾਨ ਸਾਹਿਬ ਨੂੰ ਘਰੇ ਬਿਠਾਤਾ, ਜਿਹਨੂੰ ਬਿਠਾਇਆ ਉਹਨੂੰ ਮੈਂ ਕਹਿੰਦਾ ਬੇਸਿਕ ਫਤਿਹ ਬੁਲਾਉਣੀ ਨਹੀਂ ਆਉਂਦੀ। ਮਤਲਬ ਜਿਹੜੀ ਬੜੀ ਇੱਕ ਬੇਸਿਕ ਚੀਜ਼ਾਂ ਨੇ ਜਿਹੜੀਆਂ ਮੈਂ ਫਿਰ ਫਿਰ ਕੇ ਕਿਸੇ ਨੂੰ ਸਮਝ ਆ ਜੇ। ਔਰ ਤੁਸੀਂ ਗੱਲ ਕਰੋ ਕਾਗਜ਼ੀ ਦੀ, ਮਤਲਬ ਦੇਖੋ ਜਿਹੜਾ ਬੰਦਾ ਜਿਹੜੀ ਉਹ ਗੱਲਾਂ ਕਰਦੇ ਆ, ਮਤਲਬ ਹਿਪੋਕ੍ਰੇਸੀ ਹੈ, ਜਾਂ ਤਾਂ ਜੋ ਬੋਲਦੇ ਉਹਨੂੰ ਪ੍ਰੈਕਟਿਸ ਕਰ ਦੋ।
1 ਜੂਨ ਨੂੰ ਘੱਲੂਘਾਰਾ ਦਿਵਸ ਸ਼ੁਰੂ ਹੁੰਦਾ ਹੈ। ਪ੍ਰਧਾਨ ਮੰਤਰੀ ਸਾਹਿਬ ਆਏ, ਉਹਨਾਂ ਨੇ ਕਿਹਾ ਕਿ 84 ਦੇ ਕਾਤਲਾਂ ਨੂੰ ਅਸੀਂ ਸਜ਼ਾ ਦਿੱਤੀ ਹੈ। ਤੇ ਤੁਸੀਂ ਇਹ ਦੇਖੋ, ਜਿਹੜੇ ਵੀ 84 ਦੇ ਕਾਤਲ ਨੇ, ਜਿਹਨਾਂ ਨੇ ਹਰਮੰਦਰ ਸਾਹਿਬ ਤੇ ਅਟੈਕ ਕੀਤਾ ਹੈ, ਉਹ ਅਸੀਂ ਅੱਜ ਭਾਜਪਾ ਨੇ ਪੰਜਾਬ ਦੇ ਨੇੜੇ ਆ ਕੇ ਉਹਨੂੰ ਮਹਿਸੂਸ ਕੀਤਾ।
ਭਾਜਪਾ ਨੇ ਤਾਂ ਸਾਰੇ ਉਹ ਕਾਤਲ ਕਾਂਗਰਸ ਚੋਂ ਚੱਕ ਕੇ ਭਾਜਪਾ 'ਚ ਸ਼ਾਮਿਲ ਕਰ ਲਏ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜੇ ਤੁਸੀਂ ਅੱਜ ਪੰਜਾਬ ਦੇ ਕਾਂਗਰਸ ਦੀ ਤਸਵੀਰ ਵੇਖੋ, ਮੈਨੂੰ ਲੱਗਦਾ ਪਿੱਛੇ ਉਹ ਜੇ ਚੋਣ ਨਿਸ਼ਾਨ ਬਦਲਦੇ ਹੋ ਨਾ, ਕਮਲ ਦੇ ਫੁੱਲ ਕਾਂਗਰਸ ਦਾ ਲਾ, ਸਾਰੇ ਕਾਂਗਰਸੀ ਬਿਠਾਏ ਹੁੰਦੇ ਮੂਹਰੇ। ਜਿਹੜੇ ਇੰਦਰਾ ਗਾਂਧੀ ਨੂੰ ਮਾਂ ਕਹਿੰਦੇ ਸੀ, ਅੱਜ ਉੱਥੇ ਜਾ ਕੇ ਮੌਕੇ ਈਡੀ ਕਰਕੇ, ਸੀਬੀਆਈ ਕਰਕੇ ਹੁਣ ਮੋਦੀ ਸਾਹਿਬ ਨੂੰ ਪਿਓ ਕਹਿਣ ਲੱਗ ਗਏ। ਜੇ ਤੁਸੀਂ ਬੀਜੇਪੀ ਦੀ ਤਸਵੀਰ ਵੇਖੋ, ਜਾਖੜ ਸਾਹਿਬ ਪਿਓਰ ਕਾਂਗਰਸੀ, ਜਿਹੜਾ ਉਹਦੇ ਨਾਲ ਪੈਂਦੇ ਆ ਜਿੰਨੇ ਉਹ, ਚਾਹੇ ਆਪਣਾ ਉਹ ਜਿਹੜੇ ਹੁਸ਼ਿਆਰਪੁਰ ਵਾਲੇ ਆ ਕਾਂਗਰਸੀ, ਉਹ ਜਿੰਨੀ ਫਰੰਟ ਲਾਈਨ ਬਹਿੰਦੀ ਆ, ਉਹ ਜਿਹੜਾ ਇੱਥੋਂ ਟਿਕਟ ਦਿੱਤੀ ਆ ਰਾਣਾ ਸੋਢੀ ਸਾਹਿਬ ਕਾਂਗਰਸੀ, ਅੱਜ ਸੰਗਰੂਰ ਵਾਲਾ ਕਾਂਗਰਸੀ। ਮੈਨੂੰ ਲੱਗਦਾ ਤਾਂ ਇਕੱਲਾ ਚੋਣ ਨਿਸ਼ਾਨ ਦਾ ਭੁਲੇਖਾ ਪੈਂਦਾ, ਨਾਲ ਹੀ ਪੰਜਾ ਵੀ ਲਾ ਲਿਆ ਕਰਨ ਪਿੱਛੇ, ਕੋਈ ਬੰਦੇ ਤਾਂ ਸਾਰੇ ਪੰਜੇ ਵਾਲੇ ਆ।
ਇਹ ਰਵਨੀਤ ਬਿੱਟੂ ਜੀ ਨੇ ਵੀ ਇਹੀ ਕਿਹਾ ਹੈ ਕਿ ਜਿਹੜੇ ਭਾਜਪਾ ਨੇ ਕਾਤਲਾਂ ਨੂੰ ਸਜ਼ਾ ਦਿੱਤੀ ਹੈ, ਮੈਨੂੰ ਹੁਣ ਮਹਿਸੂਸ ਹੋਇਆ ਕਿ ਇਹ ਗੱਲ ਹੋਣੀ ਚਾਹੀਦੀ ਸੀ।
ਤੇ ਰਵਨੀਤ ਬਿੱਟੂ ਦੇ ਯਾਰ ਮੈਂ ਤਾਂ ਹੈਰਾਨ ਹੁੰਨਾ, ਤੁਹਾਨੂੰ ਰਵਨੀਤ ਬਿੱਟੂ ਦੀ 10 ਮਿੰਟ ਪਹਿਲਾਂ ਦੀ ਗੱਲ ਤਾਂ ਚੇਤੇ, ਕਿਤੇ 10 ਸਾਲ ਪਹਿਲਾਂ ਦੀ ਗੱਲ ਵੀ ਚੇਤੇ ਕਰ ਲਿਆ ਕਰੋ ਕੀ ਬੋਲ ਰਿਹਾ। ਰਵਨੀਤ ਬਿੱਟੂ ਤਾਂ 84 ਦੇ ਜਿਹੜੇ ਅਟੈਕ ਨੇ ਜਾਂ ਇੰਦਰਾ ਗਾਂਧੀ ਦੀ ਕਾਰਵਾਈ ਨੂੰ ਸਹੀ ਠਹਿਰਾਉਂਦਾ ਸੀ।